ਮੰਤਰੀ ਹਰਦੀਪ ਸਿੰਘ ਮੁੰਡਿਆਂ पहुंचे अपने घर, इलाका वासियों ने किया स्वागत, पटाखे और ढोल बजाकर पहनाए फूलों के हार। पंजाब कैबिनेट मंत्री हरदीप सिंह मुंडिया ने कहा, पहले था इलाका वासियों का, अब सेवादार हूं पूरे पंजाब का। कल सुबह गुरुद्वारा कटनी साहिब टेकेंगे माथा नौ बजे, फिर रवाना होंगे चंडीगढ़ के लिए बारह बजे। चंडीगढ़ में मुख्यमंत्री के साथ होगी मीटिंग।
ਧੰਨਵਾਦ ਪਰਮਾਤਮਾ ਦਾ, ਸ਼ੁਕਰਗੁਜ਼ਾਰ ਹਾਂ ਉਸ ਮਾਲਕ ਦਾ ਜਿਹਨਾਂ ਦੀ ਕਿਰਪਾ ਸਦਕਾ ਜਿੱਥੇ ਇਹ ਸੇਵਾ ਵਧੀ ਆ। ਸੋ ਸੇਵਾਦਾਰ ਬਣ ਕੇ, ਐਮਐਲਏ ਬਣ ਕੇ ਵੀ ਸੇਵਾਦਾਰੀ ਸਮਝਦੇ ਸੀ ਆਪਣੇ ਆਪ ਨੂੰ, ਸੇਵਾ ਹਲਕੇ ਦੀ ਕਰਦੇ ਸੀ। ਹੁਣ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ, ਰਾਘਵ ਚੱਢਾ ਜੀ ਦਾ, ਸੰਦੀਪ ਪਾਠਕ ਜੀ ਦਾ ਦਿਲੋਂ ਧੰਨਵਾਦ ਕਿ ਜਿਨ੍ਹਾਂ ਨੇ ਇੰਨੀ ਵੱਡਾ ਵਿਸ਼ਵਾਸ ਕੀਤਾ। ਤਾਂ ਮੈਂ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਵੀ ਕਰਦਾ ਤੇ ਵਾਅਦਾ ਵੀ ਕਰਦਾ ਕਿ ਜਿਹੜੇ ਵਿਸ਼ਵਾਸ ਨਾਲ ਉਹਨਾਂ ਨੇ ਇਹ ਜ਼ਿੰਮੇਵਾਰੀ ਦਿੱਤੀ ਆ, ਸੋ ਪੂਰੀ ਇਮਾਨਦਾਰੀ ਨਾਲ ਪੰਜਾਬ ਦੇ ਲੋਕਾਂ ਨਾਲ ਵੀ ਵਾਅਦਾ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਇਹ ਸੇਵਾ ਨਿਭਾਵਾਂਗੇ।
ਸਰ, ਕਹਿੰਦੇ ਲਾਈਨ 'ਚ ਬੜੇ ਜਾਣੇ ਲੱਗੇ ਹੋਏ ਸੀਗੇ ਲੁਧਿਆਣਾ ਸ਼ਹਿਰ ਤੋਂ, ਪਰ ਕਹਿੰਦੇ ਕਿ ਕਿਸਮਤ ਤੁਹਾਡੀ ਖੁੱਲੀ ਹੈ।
ਇਹ ਦੇਖੋ, ਸਾਰੇ ਭਰਾ ਹੀ ਅਸੀਂ ਚੌਦਾਂ ਦੇ ਚੌਦਾਂ ਲੁਧਿਆਣੇ ਜ਼ਿਲ੍ਹੇ 'ਚ ਸਾਡੇ ਐਮਐਲਏ ਸਾਹਿਬਾਨ, ਭੈਣਾਂ ਵੀ ਆ, ਭਰਾ ਵੀ ਆ, ਸਾਰਿਆਂ ਨੂੰ ਅਸੀਂ, ਉਹ ਮੇਰੇ ਤੋਂ ਵੱਡੇ ਵੀ ਆ, ਸੀਨੀਅਰ ਵੀ ਆ, ਤੇ ਸਾਰੇ ਇਕੱਠੇ ਹੋ ਕੇ ਲੁਧਿਆਣੇ ਦੀ ਸੇਵਾ ਵੀ ਕਰਾਂਗੇ ਤੇ ਪੰਜਾਬ ਦੀ ਸੇਵਾ ਵੀ ਕਰਾਂਗੇ।
ਤੇ ਇੱਕ ਚੀਜ਼ ਹੋਰ, ਕਿਤੇ ਨਾ ਕਿਤੇ ਅਹ, ਦੇਖਿਆ ਜਾਂਦਾ ਸੀਗਾ ਕਿ ਇੱਕ ਹਲਕੇ ਦੀ ਸੇਵਾ ਕਰਨੀ ਇਹ ਕਿੰਨੀ ਕੁ ਸਹੀ ਰਹੀ ਔਰ ਕਿੰਨਾ ਕੁ ਹੁਣ ਜਦੋਂ ਪੂਰਾ ਪੰਜਾਬ ਅੱਗੇ ਆ ਜਾਂਦਾ ਤੇ ਹੁਣ ਕਿੰਨਾ ਕੁ ਰਹੂਗਾ?
ਦੇਖੋ, ਜਦੋਂ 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 ਸੇਵਾਦਾਰ ਬਣ ਕੇ ਤੁਸੀਂ ਕੋਈ ਵੀ ਸੇਵਾ ਕਰਦੇ ਹੋ, ਪਰਮਾਤਮਾ ਵੀ ਕਿਰਪਾ ਕਰਦਾ ਤੇ ਪਾਰਟੀ ਦੇ ਵੀ ਜਿਹੜੇ ਸੀਨੀਅਰ ਲੀਡਰਸ਼ਿਪ ਸਾਹਿਬ ਲੀਡਰ ਸਾਹਿਬਾਨ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਸਾਡਾ ਜਿਹੜਾ ਵਰਕਰ ਆ ਉਹ ਕਿਵੇਂ ਸੇਵਾ ਨਿਭਾ ਰਿਹਾ, ਕਿੰਨੀ ਇਮਾਨਦਾਰੀ ਨਾਲ, ਕਿੰਨੀ ਵਫਾਦਾਰੀ ਨਾਲ। ਸੋ ਉਹਦੇ ਹੀ ਅੱਜ ਪਰਮਾਤਮਾ ਨੇ ਵੀ ਕਿਰਪਾ ਕੀਤੀ ਤੇ ਸੀਨੀਅਰ ਲੀਡਰਸ਼ਿਪ ਨੇ ਵੀ ਅੱਜ ਬਹੁਤ ਵੱਡੀ ਕਿਰਪਾ ਕੀਤੀ ਆ। ਸੋ ਮੈਂ ਸਾਰਿਆਂ ਲਈ ਧੰਨਵਾਦ ਕਰਦਾ ਔਰ ਦੁਬਾਰਾ ਫਿਰ ਤੁਹਾਡੇ ਚੈਨਲ ਰਾਹੀਂ ਪੂਰੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਪੂਰੇ ਉਹਨਾਂ ਦੇ ਜੋ ਉਮੀਦਾਂ ਉਹ 'ਤੇ ਖਰਾ ਉਤਰਾਂਗਾ।
ਘਰਦਿਆਂ ਦੀ ਇੱਕ ਸ਼ਿਕਾਇਤ ਰਹੀ, ਅਸੀਂ ਸਵੇਰੇ ਘਰਦਿਆਂ ਨਾਲ ਗੱਲ ਕੀਤੀ ਸੀ, ਕਹਿੰਦੇ ਐਮਐਲਏ ਬਣ ਕੇ।